ਅੰਮ੍ਰਿਤਸਰ ਨੂੰ ਹਰਿਆ ਭਰਿਆ ਕਰਨ ਲਈ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅਤੇ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਸੰਪਰਦਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦੀ ਅਗਵਾਈ ਵਿੱਚ ਮਹਿਲ ਬਾਈਪਾਸ ਤੋਂ ਰਾਮ ਤੀਰਥ ਤੱਕ ਬੂਟੇ ਲਗਾਉਣ ਦੀ ਸ਼ੁਰੂਆਤ ਬਾਬਾ ਗੁਰਜੀਤ ਸਿੰਘ ਕੁੱਲੀ ਵਾਲਿਆਂ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਲੋਕ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਵਾਤਾਵਰਣ ਸਹੀ ਰਹਿ ਸਕੇ। ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ-ਜਿੱਥੇ ਬੂਟੇ ਲਗਾਏ ਜਾਂਦੇ ਹਨ, ਲੋਕ ਉਹਨਾਂ ਦੀ ਸਾਂਭ ਸੰਭਾਲ ਕਰਨ ਅਤੇ ਬੂਟਿਆਂ ਨੂੰ ਪਾਣੀ ਵੀ ਦੇਣ।
ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਸੰਪਰਦਾਇ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਹੁਕਮਾਂ ਅਨੁਸਾਰ ਮਾਹਲ ਪਿੰਡ ਦੇ ਨਿਵਾਸੀ ਉਹਨਾਂ ਕੋਲ ਬਾਬਾ ਜੀ ਕੋਲ ਗਏ ਸੀ ਕਿ ਮਾਹਲ ਪਿੰਡ ਦੇ ਜਿਹੜਾ ਰਾਮ ਤੀਰਥ ਰੋਡ ਆ, ਉੱਥੇ ਇੱਕ ਵੀ ਬੂਟਾ ਜਿਹੜਾ ਨਾ ਸੱਜੇ ਨਾ ਖੱਬੇ ਨਾ ਸੈਂਟਰ 'ਚ ਹੈਗਾ ਹੈ ਜੀ। ਤੇ ਉੱਥੋਂ ਦੀਆਂ ਸੰਗਤਾਂ ਬਾਬਾ ਜੀ ਕੋਲ ਪਹੁੰਚ ਕੀਤੀ ਸੀ ਤੇ ਬਾਬਾ ਜੀ ਵੱਲੋਂ ਆਦੇਸ਼ ਨੇ ਕਿ ਬੂਟੇ ਜਿਹੜੇ ਆ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ ਲਾਏ ਜਾਣ ਜੀ। ਅੱਜ ਅਸੀਂ ਬੂਟੇ ਲਾਉਣ ਵਾਸਤੇ ਜਿਹੜਾ ਮਾਹਲ ਪਿੰਡ 'ਚ ਆਏ ਹਾਂ ਜੀ। ਇਸ ਤਰ੍ਹਾਂ ਹੈ ਜੀ, ਅਸੀਂ ਹੁਣ ਗੰਦੇ ਨਾਲੇ ਤੋਂ ਮਾਹਲ ਦਾ ਜਿਹੜਾ ਪੁਲ ਆ ਜੀ, ਉੱਥੋਂ ਸਟਾਰਟ ਹੋਏ ਆ ਜੀ। ਜਿੰਨੇ ਵੀ ਰਾਮ ਤੀਰਥ ਰੋਡ ਤੱਕ ਪਾਵਨ ਸਥਾਨ ਤੱਕ ਲੱਗਣਗੇ ਤੇ ਉਹ ਲਾਵਾਂਗੇ ਜੀ। ਇਹਦੇ ਵਿੱਚ ਗਿਣਤੀ ਤੇ ਨਹੀਂ ਆ, ਕਰੀਬ 1000 2000 ਤੋਂ ਕਰੀਬ ਕਰੀਬ ਜਿਹੜੇ ਬੂਟੇ ਲੱਗਣਗੇ ਜੀ। ਤੇ ਇਹੋ ਹੀ ਆ ਕਿ ਜਿਹੜੇ ਜਿਹੜੇ ਵੀ ਰਸਤੇ ਸਾਨੂੰ ਰਾਹ 'ਚ ਪੈਂਦੇ ਆ, ਜਿਸ ਤਰ੍ਹਾਂ ਕਾਲੇ ਵਾਲਾ ਮੋੜ ਪੈ ਗਿਆ, ਅਗਲੇ ਬੰਨੇ ਗੋਂਸਾਬਾਦ ਆ, ਉੱਥੋਂ ਦੀਆਂ ਸੰਗਤਾਂ ਸਹਿਯੋਗ ਕਰਨ, ਇਹਨਾਂ ਨੂੰ ਪਾਣੀ ਦਈਏ ਤੇ ਵਾਤਾਵਰਨ ਜਿਹੜਾ ਹੈ ਸਾਫ਼ ਸੁਥਰਾ ਹੋਵੇ ਜੀ।
ਦੇਖੋ ਜੀ, ਵਾਤਾਵਰਨ ਦਿਨੋਂ ਦਿਨ ਦਿਨੋਂ ਦਿਨ ਬਹੁਤ ਗਰਮੀ ਵੱਧ ਰਹੀ ਆ। ਏਸੀ ਸਾਡੇ ਹਰ ਇੱਕ ਦੇ ਘਰਾਂ ਦੇ ਵਿੱਚ ਆ ਗਏ ਆ, ਏਸੀ ਗੱਡੀਆਂ ਆ ਗਈਆਂ ਵਾ, ਫਰਿੱਜਾਂ ਦੇ ਜੋ ਵੀ ਮਤਲਬ ਵਾਤਾਵਰਨ ਦੇ ਵਿੱਚ ਮਤਲਬ ਖਰਾਬੀ ਆ ਰਹੀ ਆ, ਉਹਨੂੰ ਆਪਾਂ ਵੱਧ ਤੋਂ ਵੱਧ ਰੁੱਖ ਲਾ ਕੇ ਅਤੇ ਆਪਾਂ ਵਾਤਾਵਰਨ ਨੂੰ ਸੰਭਾਲ ਸਕਦੇ ਹਾਂ, ਜੋ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਕਿ ਕਹਿੰਦੇ ਕਿ ਬਹੁਤ ਜ਼ਿਆਦਾ ਗਰਮੀ ਆ ਰਹੀ ਆ, ਉਹ ਤੋਂ ਬਚਾਅ ਹੋ ਸਕੇ। ਮੈਂ ਕਹਿੰਦਾ ਵਾਂ ਵੀ ਹਰ ਇੱਕ ਆਦਮੀ ਆਪਣੇ ਬੱਚੇ ਦੇ ਜਨਮ ਦਿਨ 'ਤੇ ਘੱਟੋ ਘੱਟ 10-10 ਪੌਦੇ ਲਾਵੇ, ਅਤੇ ਤਾਂ ਜੋ ਕਿ ਅਸੀਂ ਕੇਕ ਨਾ ਕੱਟੀਏ। ਕੇਕ ਦੇ ਉੱਤੇ ਜਿੰਨਾ ਖਰਚਾ ਕਰਦੇ ਹਾਂ, ਓਨਾ ਖਰਚਾ ਕਰਕੇ ਅਸੀਂ ਜੇ ਕਿਤੇ ਬੂਟੇ ਲਾ ਦਈਏ ਤਾਂ ਸਾਡਾ ਵਾਤਾਵਰਨ ਨੂੰ ਅਸੀਂ ਆਪ ਸੰਭਾਲ ਸਕਦੇ ਹਾਂ, ਆਪਣੇ ਪੰਜਾਬ ਨੂੰ ਗਰਮੀ ਤੋਂ ਬਚਾ ਸਕਦੇ ਹਾਂ ਜੀ।
ਤੇ ਅਸੀਂ ਸੋਚ ਰਹੇ ਸਾਂ ਕਿ ਆਪਣਾ ਇਹ ਇੱਥੇ ਹਰਿਆਵਲ ਲਾਈ ਜਾਵੇ, ਕਿਉਂਕਿ ਅੱਜ ਕੱਲ੍ਹ ਤੁਸੀਂ ਸਾਰੇ ਦੇਖ ਰਹੇ ਜੇ ਕਿ ਗਰਮੀ ਦਾ ਪ੍ਰਕੋਪ ਬੜਾ ਵੱਧ ਰਿਹਾ। ਇਸ ਕਰਕੇ ਐਨਵਾਇਰਮੈਂਟ ਨੂੰ ਸ਼ੁੱਧ ਕਰਨ ਵਾਸਤੇ ਸਾਨੂੰ ਉਪਰਾਲੇ ਆਪਣੇ ਤੌਰ 'ਤੇ ਕਰਨੇ ਚਾਹੀਦੇ ਆ। ਅਸੀਂ ਕੋਸ਼ਿਸ਼ ਕੀਤੀ, ਫਿਰ ਅਸੀਂ ਬਾਬਾ ਜੀ ਕੋਲ ਗਏ ਤੇ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਤੋਂ ਵਰਸਾਏ ਹੋਏ ਬਾਬਾ ਗੁਰਦੇਵ ਸਿੰਘ ਜੀ ਤੇ ਉਹਨਾਂ ਦੇ ਫਰਜ਼ੰਦ ਬਾਬਾ ਗੁਰਮੀਤ ਸਿੰਘ ਜੀ ਨੇ ਸਾਡੀ ਬੜੀ ਸਹਾਇਤਾ ਕੀਤੀ, ਸਾਰਿਆਂ ਨੂੰ ਬੜਾ ਜੀਓ ਆਇਆਂ ਆਖਿਆ ਤੇ ਅੱਜ ਸਾਡੇ ਨਾਲ ਤੁਰ ਪਏ ਨੇ।
ਵੱਧਦੀ ਗਰਮੀ ਨੂੰ ਦੇਖਦਿਆਂ ਹੋਇਆਂ ਅੰਮ੍ਰਿਤਸਰ ਵਿੱਚ ਵੱਖ-ਵੱਖ ਸੁਸਾਇਟੀਆਂ ਵੱਲੋਂ ਹੁਣ ਬੂਟੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤਾ ਗਿਆ ਹੈ। ਇਸੇ ਤਹਿਤ ਹੀ ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਵੱਲੋਂ ਵੀ ਰਾਮ ਤੀਰਥ ਰੋਡ ਦੇ ਉੱਪਰ ਬੂਟੇ ਲਗਾਏ ਗਏ ਅਤੇ ਸਾਰਿਆਂ ਨੂੰ ਇੱਕੋ ਸੰਦੇਸ਼ ਦਿੱਤਾ ਗਿਆ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਜੋ ਵਾਤਾਵਰਨ ਨੂੰ ਸਹੀ ਰੱਖਿਆ ਜਾ ਸਕੇ ਅਤੇ ਸ਼ੁੱਧ ਰੱਖਿਆ ਜਾਏ। ਸਾਡੀ ਵੀ ਅਪੀਲ ਹੈ ਲੋਕਾਂ ਨੂੰ ਕਿ ਜਿਹੜੇ ਬੂਟੇ ਬਾਬਾ ਜੀ ਵੱਲੋਂ ਲਗਾਏ ਗਏ ਹਨ, ਇਹਨਾਂ ਦੀ ਦੇਖਭਾਲ ਕੀਤੀ ਜਾਵੇ ਅਤੇ ਇਹਨਾਂ ਨੂੰ ਦਿਨ ਰਾਤ ਪਾਣੀ ਵੀ ਦਿੱਤਾ ਜਾਵੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।